ਭੁਪਿੰਦਰ ਧੀਮਾਨ ਜੀ, ਸ਼੍ਰੀ ਵਿਪਨ ਸ਼ਰਮਾ ਜੀ, ਅਸ਼ਵਨੀ ਕੋਹਲੀ ਜੀ, ਅਸ਼ੋਕ ਪੁਰੀ ਜੀ, ਮੁੱਖ ਸੰਪਾਦਕ। ਵੀਰ ਸਿੰਘ, ਦੈਨਿਕ ਸਵੇਰਾ ਤੋਂ ਸਾਡੇ ਧੀਮਾਨ ਸਾਹਿਬ, ਦੈਨਿਕ ਸਵੇਰਾ ਤੋਂ ਧੀਮਾਨ ਸਾਹਿਬ। ਸਹਿਯੋਗ ਦੇ ਰਹੇ ਸ਼੍ਰੀ ਮਨੀਸ਼ ਧੀਰ ਜੀ, ਪ੍ਰਧਾਨ ਬੀਜੇਪੀ ਜ਼ਿਲ੍ਹਾ ਜਲੰਧਰ ਦਿਹਾਤੀ। ਝਾਕੀ ਨੂੰ ਜਗ੍ਹਾ ਦਿਓ ਜੀ, ਅੱਗੇ ਜਾਣਾ।
ਹਾਂ, ਇੱਕ ਮਿੰਟ, ਸਾਰੇ ਖੜੇ ਹੋ ਜਾਓ। ਘੇਰਾ ਖੋਲੋ ਯਾਰ, ਹਰ ਵਾਰੀ ਕਹਿਣਾ ਪੈਂਦਾ।
ਜੀ ਹੈ, ਬਹੁਤ ਬਹੁਤ ਧੰਨਵਾਦ।
ਜਲਦੀ ਤੋਂ।
ਪ੍ਰਭੂ ਸ਼੍ਰੀ ਰਾਮ ਦੇ ਨਾਂ ਦੀ ਨਿਕਲਣ ਜਾ ਰਹੀ ਹੈ। ਸਰ, ਕਿੱਦਾਂ ਕੀ ਇਲਾਕਾ?
ਜੈ ਸ਼੍ਰੀ ਰਾਮ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮ ਨਵਮੀ ਦਾ ਤਿਉਹਾਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਖਾਸ ਕਰ ਗੋਬਿੰਦ ਮਹਾਰਾਜ ਜੀ ਦੀ ਦੇਖ ਰੇਖ ਦੇ ਵਿੱਚ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ। ਔਰ ਮੈਂ ਪ੍ਰਭੂ ਰਾਮ ਜੀ ਅੱਗੇ ਆਸ ਕਰਦਾ ਹਾਂ ਔਰ ਉਹਨਾਂ ਅੱਗੇ ਅਰਦਾਸ ਕਰਦਾ, ਪਰਮਾਤਮਾ ਸਾਡੇ ਸ਼ਹਿਰ ਦੇ ਉੱਪਰ ਇੱਦਾਂ ਹੀ ਕਿਰਪਾ ਬਣਾਈ ਰੱਖੀਂ ਔਰ ਅਸੀਂ ਇੱਦਾਂ ਹੀ ਹਰ ਸਾਲ ਖੁਸ਼ੀਆਂ ਨਾਲ ਇਸ ਤਿਉਹਾਰ ਨੂੰ ਮਨਾਈਏ। ਔਰ ਅੱਜ ਦੇ ਦਿਨ ਵੀ ਮੈਂ ਆਪਣੇ ਵੱਲੋਂ, ਮਹਾਂ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਨਿਵਾਸੀਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਖਾਨ ਸਾਹਿਬ, ਜਿਹੜਾ ਇਸ ਸ਼ੋਭਾ ਯਾਤਰਾ ਦਾ ਰੂਟ ਕਿਹੜਾ ਹੋਵੇਗਾ ਜੀ?
ਸਰ, ਇੱਥੋਂ ਸਬਜ਼ੀ ਮੰਡੀ ਤੋਂ ਲੈ ਕੇ ਮਹਿਤਪੁਰ ਅੱਡਾ, ਮਹਿਤਪੁਰ ਅੱਡੇ ਤੋਂ ਮੁਹੱਲਾ ਗੌਂਸ, ਮੁਹੱਲਾ ਗੌਂਸ ਤੋਂ ਬੜਾ ਚੌਂਕ, ਬੜਾ ਚੌਂਕ ਤੋਂ ਮੁਹੱਲਾ ਧੀਰਾਂ, ਮੁਹੱਲਾ ਧੀਰਾਂ ਤੋਂ ਮੁਹੱਲਾ ਗੁਰੂ ਨਾਨਕਪੁਰਾ, ਮੁਹੱਲਾ ਗੁਰੂ ਨਾਨਕਪੁਰਾ ਤੋਂ ਦੱਖਣੀ ਅੱਡਾ, ਦੱਖਣੀ ਅੱਡਾ ਤੋਂ ਹਸਪੀਟਲ ਰੋਡ, ਫਿਰ ਐਮਸੀ ਚੌਂਕ ਤੇ ਸਬਜ਼ੀ ਮੰਡੀ ਦੀ ਸਮਾਪਤੀ ਹੋਵੇਗੀ।
ਜਾ ਰਹੀ ਹੈ। ਇਸ ਦੇ ਵਿੱਚ ਜਿਸ ਤਰ੍ਹਾਂ ਪਿੱਛੇ ਜਿਹੜੀ ਸ਼ਿਵਰਾਤਰੀ ਮਹਾਉਤਸਵ ਕਮੇਟੀ ਹੈ, ਉਹੀ ਕਮੇਟੀ ਜਿਹੜੀ ਹੈ ਇਹ ਰਾਮਨੌਮੀ ਸ਼ੋਭਾ ਯਾਤਰਾ ਜਿਹੜੀ ਕੱਢ ਰਹੀ ਹੈ ਔਰ ਹਰ ਸਾਲ ਇਹ ਬਹੁਤ ਜ਼ੋਰ ਲਾਉਂਦੇ ਆ ਔਰ ਆਪਣੇ ਵੱਲੋਂ ਬਹੁਤ ਸੁੰਦਰ ਝਾਂਕੀਆਂ ਜਿਹੜੀਆਂ ਲੱਭ ਕੇ ਲਿਆਉਂਦੇ ਆ ਔਰ ਸਜਾਉਂਦੇ ਆ ਸ਼ਹਿਰ ਦੇ ਵਿੱਚ।
ਚੇਤਨ ਭਾਰਤੀ ਭਾਰਦਵਾਜ ਜੀ ਜਿੱਥੇ ਵੀ ਹੋਣ, ਸਟੇਜ ਦੇ ਕੋਲ ਪਹੁੰਚਣ। ਚੇਤਨ ਭਾਰਦਵਾਜ ਜੀ,
ਬੜੇ ਮਿਹਨਤੀ ਨੇ ਔਰ ਬਹੁਤ ਜ਼ਿਆਦਾ ਜਜ਼ਬਾ ਹੈ ਇਹਨਾਂ ਦੇ ਧਰਮ ਪ੍ਰਤੀ, ਤਾਂ ਜੋ ਇਹ ਲੋਕ ਜਿੰਨੇ ਵੀ ਪ੍ਰਧਾਨ ਜੀ ਹੈ ਸਾਡੇ ਖਾਨ ਸਾਹਿਬ ਆ, ਹੋਰ ਜਿੰਨੇ ਵੀ ਹੈ, ਸਾਰੇ ਹੀ ਦਿਨ ਰਾਤ ਇੱਕ ਕਰਕੇ ਜਿਹੜੀ ਹੈਗੀ ਆ ਸ਼ੋਭਾ ਯਾਤਰਾ ਸਜਾਉਂਦੇ ਆ।
ਚੇਤਨ ਭਾਰਦਵਾਜ ਜੀ ਜਿੱਥੇ ਵੀ ਹੋਣ, ਸਟੇਜ ਦੇ ਕੋਲ ਪਹੁੰਚਣ। ਚੇਤਨ ਭਾਰਦਵਾਜ ਜੀ।
ਮੈਂ ਆਪਣੇ ਵੱਲੋਂ ਵਧਾਈ ਦਿੰਦਾ ਇਹਨਾਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ ਸੱਦਾ ਦਿੰਦਾ ਕਿ ਆਓ ਇਸ ਭੱਬੇ ਜੋ ਸ਼ੋਭਾ ਯਾਤਰਾ ਹੈ ਇਸ ਦਾ ਹਿੱਸਾ ਬਣੋ ਔਰ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਬਹੁਤ ਅੱਛਾ ਲੱਗ ਰਿਹਾ ਜੀ। ਅਸੀਂ ਤਾਂ ਬਹੁਤ ਦੇਰ ਬਾਅਦ ਇਹ ਦੇਖਿਆ, ਕਾਫੀ ਸਮਾਂ ਹੋ ਗਿਆ ਮੈਨੂੰ ਬਾਹਰ ਰਹਿੰਦੇ ਨੂੰ, ਜਾਂ ਇੱਦਾਂ ਦੇ ਉਤਸਵ ਘੱਟ ਦੇਖ ਹੋਏ ਆ। ਅਤੇ ਐਤਕੀ ਮੈਂ ਬਹੁਤ ਆਪਣੇ ਆਪ ਨੂੰ ਅਭਾਗਿਆ ਸਮਝਦਾ ਕਿ ਇਹਨਾਂ ਨੇ ਮੈਨੂੰ ਆਪਣੇ ਕਮੇਟੀ ਦਾ ਹਿੱਸਾ ਬਣਾ ਕੇ ਸੇਵਾ ਦਾ ਮੌਕਾ ਦਿੱਤਾ। ਬਹੁਤ ਅੱਛਾ ਲੱਗਾ। ਜੈ ਸ਼੍ਰੀ ਰਾਮ।
ਇਸ ਤਰ੍ਹਾਂ ਲੱਗ ਰਿਹਾ?
ਸ੍ਰਿਸ਼ਟੀਕਰਤਾ ਭਗਵਾਨ ਪ੍ਰਭੂ ਸ਼੍ਰੀ ਰਾਮ ਜੀ ਦੀ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਮਹਾਂ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਬਹੁਤ ਹੀ ਭਵਿਆ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ।
ਰਸਤਾ ਸਾਡੇ ਪੰਜਾਬ ਤੋਂ ਪਿੱਛੇ ਮੁਲਾਜ਼ਮਾਂ ਨੂੰ ਬੇਨਤੀ ਹੈ ਕਿ ਥੋੜਾ ਉਧਰੋਂ ਰਸਤਾ ਸਾਫ਼ ਕਰਾਓ, ਜਾਮ ਲੱਗ ਰਿਹਾ, ਰਸਤਾ ਥੋੜਾ ਉਧਰੋਂ ਬੰਦ ਕਰਾ ਲਓ।
ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਨਕੋਦਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸੇ ਹਿੰਦੁਸਤਾਨੀਆਂ ਨੂੰ ਅੱਜ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਭੂ ਚਰਨਾਂ ਦੇ ਵਿੱਚ ਇੱਕ ਅਰਦਾਸ ਵੀ ਕਰਦੇ ਆ ਕਿ ਇਸੇ ਤਰ੍ਹਾਂ ਮਹਾਂ ਸ਼ਿਵਰਾਤਰੀ ਸ਼ੋਭਾ ਯਾਤਰਾ ਦੇ ਸਿਰ ਤੇ ਹੱਥ ਰੱਖੇ ਤਾਂ ਕਿ ਉਹ ਸਾਡੇ ਪਵਿੱਤਰ ਦਿਹਾੜੇ ਬਹੁਤ ਧੂਮਧਾਮ ਦੇ ਨਾਲ ਮਨਾ ਸਕਣ।
ਜਿਹੜੀ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਮਹਾਸ਼ਿਵਰਾਤਰੀ ਉਤਸਵ ਕਮੇਟੀ ਨਕੋਦਰ ਵੱਲੋਂ ਗੋਬਿੰਦ ਜੀ ਮਹਾਰਾਜ ਜੀ ਦੀ ਦਿਸ਼ਾ ਨਿਰਦੇਸ਼ ਤੇ ਜਗਨਨਾਥ ਮੰਦਿਰ ਤੋਂ ਕਿਹੜੀ ਸ਼ੁਰੂਆਤ ਕੀਤੀ ਗਈ ਹੈ ਔਰ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਕਿਹੜੀ ਵਾਪਸੀ ਦੇਵੀ ਤਲਾਬ ਕੀਤੀ ਜਾਣੀ ਹੈ। ਸੋ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੇਰੇ ਮਹਾਸ਼ਿਵਰਾਤਰੀ ਉਤਸਵ ਕਮੇਟੀ ਲੱਖ ਲੱਖ ਵਧਾਈ।
ਚੇਤਨ ਜੀ, ਚੇਤਨ ਜੀ ਜਿੱਥੇ ਵੀ ਹੋਣ, ਸਟੇਜ ਦੇ ਕੋਲ ਪਹੁੰਚਣ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲੇ ਪ੍ਰਭੂ ਰਾਮ ਦੇ ਅੱਜ ਜਨਮ ਦਿਵਸ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਹੀ ਦੁਨੀਆ ਭਰ ਵਿੱਚ ਰਹਿੰਦੇ ਹਿੰਦੁਸਤਾਨ ਦੇ ਵਾਸੀਆਂ ਨੂੰ ਇਸ ਮੌਕੇ ਦੇ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਵਧਾਈਆਂ ਦਿੰਦਾ ਹਾਂ। ਨਕੋਦਰ ਵਿੱਚ ਇਹ ਜੋ ਭਗਵਾਨ ਰਾਮ ਦੇ ਜਨਮ ਤੇ ਰਾਮਨੌਮੀ ਦੇ ਮੌਕੇ 'ਤੇ ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਸੱਚਮੁੱਚ ਹੀ ਟੀਮ ਜਿਹੜੀ ਹੈ ਬਹੁਤ ਵਧਾਈ ਦੀ ਪਾਤਰ ਹੈ। ਸ਼ਹਿਰ ਵਾਸੀਆਂ ਵੱਲੋਂ ਮਿਲ ਰਿਹਾ ਇਹਨਾਂ ਨੂੰ ਭਰਪੂਰ ਸਹਿਯੋਗ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇਹਨਾਂ ਵੱਲੋਂ 2 ਮਹੀਨੇ ਬਾਅਦ ਹੀ ਭਗਵਾਨ ਕ੍ਰਿਸ਼ਨ ਦੇ ਜਨਮ ਦਿਨ ਤੋਂ ਬਾਅਦ ਇਹ ਜਿਹੜੀ ਆ ਦੂਸਰੀ ਸ਼ੋਭਾ ਯਾਤਰਾ ਵੱਡੇ ਲੈਵਲ ਤੇ ਕੱਢੀ ਜਾ ਰਹੀ ਹੈ। ਸਾਰੀ ਹੀ ਟੀਮ ਬਹੁਤ ਹੀ ਬਹੁਤ ਵਧਾਈ ਦੀ ਪਾਤਰ ਹੈ। ਮੈਂ ਇੱਕ ਵਾਰ ਫਿਰ ਤੋਂ ਆਪਣੇ ਸਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਅਤੇ ਇੰਡੋ ਸਵਿਸ ਇੰਟਰਨੈਸ਼ਨਲ ਕਨਵੈਂਟ ਸਕੂਲ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਰਾਮ ਦੇ ਜਨਮ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ, ਤੁਸੀਂ ਪਹੁੰਚੇ ਹੋ ਅੱਜ, ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਲੱਗ ਰਿਹਾ?
ਬਿਲਕੁਲ ਜੀ, ਅੱਜ ਰਾਮਨਵਮੀ ਦੀ ਸ਼ੋਭਾ ਯਾਤਰਾ ਦੀਆਂ, ਰਾਮਨਵਮੀ ਦੀਆਂ ਮੇਰੇ ਹਲਕੇ ਨੂੰ ਔਰ ਪੂਰੀ ਦੁਨੀਆ 'ਚ ਰਾਮ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਇਹ ਮੇਲਾ ਜਿਹੜਾ ਆ, ਜਿਹੜਾ ਅੱਜ ਆ, ਇਹ ਮੇਰਾ ਖਿਆਲ ਪਿਛਲੇ ਇੱਕ ਹਫ਼ਤੇ ਤੋਂ ਸ਼ੁਰੂ ਹੋ ਜਾਂਦਾ, ਜਦੋਂ ਦੇਵੀ ਮਾਂ ਦੇ ਨਰਾਤੇ ਸ਼ੁਰੂ ਹੁੰਦੇ ਨੇ ਤੇ ਫਿਰ ਉਸ ਹਿਸਾਬ ਦੇ ਨਾਲ ਜਸ਼ਨ।
ਰੰਧਾਵਾ ਸਾਹਿਬ ਝਾਕੀਆਂ
ਜਗਰਾਤਾ ਸੀ ਇੱਥੇ ਦੇਵੀ ਤਲਾਬ ਮੰਦਿਰ ਤੇ ਉੱਥੇ ਵੀ ਬਹੁਤ ਸੰਗਤ ਵਧੀਆ ਵਧੀਆ, ਬਹੁਤ ਸੋਹਣਾ ਲੱਗ ਰਿਹਾ ਸੀ। ਪਵਿੱਤਰ ਦਿਹਾੜੇ ਆ ਔਰ ਇਹਨਾਂ ਪਵਿੱਤਰ ਦਿਹਾੜਿਆਂ ਦੇ ਵਿੱਚ ਦੇਵੀ ਮਾਂ, ਭਗਵਾਨ ਰਾਮ ਜੀ ਮੇਰੇ ਸਾਰੇ ਸ਼ਹਿਰ ਨੂੰ, ਮੇਰੇ ਸਾਰੇ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਆਪਣਾ ਆਸ਼ੀਰਵਾਦ ਦੇਣ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਪਰਿਵਾਰਾਂ ਦੇ ਵਿੱਚ ਪਿਆਰ, ਇਤਫਾਕ ਤੇ ਇਸ ਪੂਰੇ ਹਲਕੇ ਦੇ ਵਿੱਚ ਸਾਂਝ ਦਾ ਵਰਤਾਰਾ ਜਿਹੜਾ ਵਰਤੇ, ਮੈਂ ਇਹੀ ਭਗਵਾਨ ਕੋਲੋਂ ਮੰਗਦੀ ਹਾਂ।
ਬਹੁਤ ਬਹੁਤ
ਅੱਜ ਜਿਹੜਾ ਸ਼ਹਿਰ ਹੈ
ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ
ਭਗਵਾਨ ਰਾਮ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਸਾਰਾ ਸ਼ਹਿਰ ਬਹੁਤ ਖੂਬਸੂਰਤੀ ਨਾਲ ਸਜਾਇਆ ਗਿਆ ਹੈ।
ਸਨਮਾਨ ਕਰਨਗੇ
ਹਲਕੇ ਦੇ ਵਿੱਚ, ਨੂਰ ਮਹਿਲ ਦੇ ਵਿੱਚ, ਸ਼ੰਕਰ ਦੇ ਵਿੱਚ, ਈਵਨ ਉੱਗੀ, ਸਾਰੀ ਜਗ੍ਹਾ ਜਾਣ ਦਾ ਮੌਕਾ ਮਿਲਿਆ ਹੈ ਔਰ ਆਸ਼ੀਰਵਾਦ ਲਿਆ ਹੈ।
ਖਾਨ ਜੀ,
ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰੂੰਗਾ ਕਿ ਉਹ ਸਾਰੇ ਸਾਡੇ ਨਕੋਦਰ ਹਲਕੇ ਦੇ ਉੱਤੇ, ਸਮੁੱਚੇ ਵਿਸ਼ਵ ਦੇ ਉੱਤੇ, ਸਾਰੇ ਆਪਣੇ ਪਰੋਪਕਾਰਾਂ ਦੇ ਉੱਤੇ ਮਿਹਰ ਭਰੀ ਨਜ਼ਰ ਬਣਾਈ ਰੱਖਣ ਔਰ ਹਮੇਸ਼ਾ ਸਾਨੂੰ ਆਪਣੇ ਦਰਸਾਏ ਹੋਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕਰਦੇ ਰਹਿਣ। ਜੈ ਸ਼੍ਰੀ।
ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ, ਕਿਸ ਤਰ੍ਹਾਂ ਲੱਗਿਆ?
ਬਹੁਤ ਅੱਛਾ ਹੈ, ਬਹੁਤ ਹੀ ਅੱਛਾ ਹੈ। ਸ਼ਿਵਰਾਤਰੀ ਤੋਂ ਬਾਅਦ ਲੱਗ ਰਿਹਾ ਸੀਗਾ ਇੱਕ ਸਾਲ ਬਾਅਦ ਹੋਣਾ ਹੈ, ਲੇਕਿਨ ਬਹੁਤ ਅੱਛਾ ਹੈ। ਮੈਨੇਜਿੰਗ ਕਮੇਟੀ ਨੇ ਬਹੁਤ ਅੱਛਾ ਕੀਤਾ ਹੈ। ਇਹ ਫਿਰ ਤੋਂ ਸ਼ੁਰੂ ਕੀਤਾ ਰਾਮਨਵਮੀ ਦਾ ਵੀ। ਜਿਸ ਤਰ੍ਹਾਂ ਮਹਾਸ਼ਿਵਰਾਤਰੀ ਦਾ ਓਕੇਜ਼ਨ ਇਤਨੀ ਅੱਛੀ ਤਰ੍ਹਾਂ ਮਨਾ ਰਹੇ ਸੀਗੇ, ਉਸ ਤਰ੍ਹਾਂ ਇੱਕ ਮੌਕਾ ਮਿਲਾ ਸਾਨੂੰ ਫਿਰ ਦੁਬਾਰਾ ਪਾਰਟਿਸਿਪੇਟ ਕਰਨ ਲਈ। ਤੇ ਮੈਨੀ ਮੈਨੀ ਕੰਗ੍ਰੈਚੁਲੇਸ਼ਨਸ, ਬਹੁਤ ਬਹੁਤ ਧੰਨਵਾਦ ਮਹਾਸ਼ਿਵਰਾਤਰੀ ਮੈਨੇਜਿੰਗ ਕਮੇਟੀ ਦਾ।
ਸਰ, ਨਾਮ ਦਾ?
ਮੇਰਾ ਨਾਮ doctor Rajesh Sharma, concept building classes, CBC Nakodar, Shahkot, Mahal, math.
ਸਾਹਿਬ, ਤੁਸੀਂ ਬਹੁਤ ਵਧੀਆ ਕਵਰੇਜ ਕਰ ਰਹੇ ਹੋ, ਨਾਲੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਰਾਮਮਈ ਰੰਗ ਦੇ ਵਿੱਚ ਰਚਿਆ ਹੋਇਆ ਹੈ ਪੂਰਾ ਨਕੋਦਰ ਸ਼ਹਿਰ। ਪੂਰਾ ਨਕੋਦਰ ਸ਼ਹਿਰ ਇਸ ਵੇਲੇ ਰਾਮਮਈ ਰੰਗ ਵਿੱਚ ਰਚਿਆ ਹੋਇਆ ਹੈ। ਸਾਡੇ ਲੀਡਰ ਸਾਹਿਬਾਨ ਵੀ ਪਹੁੰਚੇ ਹਨ, ਸਾਡੇ ਰਾਮਨੌਮੀ ਕਮੇਟੀ ਦੇ ਸਾਰੇ ਮੈਂਬਰ ਉਤਸ਼ਾਹ ਦੇ ਨਾਲ ਸ਼ੋਭਾ ਯਾਤਰਾ ਨਾਲ ਚੱਲ ਰਹੇ ਹਨ। ਜੈ ਸ਼੍ਰੀ ਰਾਮ ਜੀ।
जय श्री राम जी। हमारे आराध्य श्री भगवान श्री राम जी की आज भव्य शोभा यात्रा जो है सब्जी मंडी से महाशिवरात्रि उत्सव कमेटी की ओर से निकाली जा रही है। मैं इस उपलक्ष्य में सभी देश निवासियों को, नकोदर निवासियों को, इलाका निवासियों को महाशिवरात्रि उत्सव कमेटी की तरफ से लाख लाख मुबारकबाद देता हूँ और भगवान
ਨਰੇਸ਼ ਖਾਨ ਜੀ ਵੱਲੋਂ ਤੇ ਪੂਰੀ
श्री राम ऐसे ही हमारी कृपा बनाए रखें। जय श्री राम।
ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਅੱਜ ਰਾਮਨੌਮੀ ਦੀ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ
ਅੱਗੇ ਪਿੱਛੇ ਨਹੀਂ ਕੋਈ
ਜੀ ਜੋ ਸ਼ਿਵ ਸੈਨਾ ਮਤਲਬ ਕਿ ਅਜੇ
ਕੋਈ ਨਹੀਂ।
ਸੰਜੀਵ ਨਈਅਰ ਜੀ।
ਰਾਮਨੌਮੀ ਦੀ
ਡੇਰਾ ਬਾਬਾ ਮਰਾਸਾ ਤੋਂ ਪਹੁੰਚੇ ਹੋਏ, ਬਹੁਤ ਬਹੁਤ ਧੰਨਵਾਦ।
ਅਗਵਾਈ ਦੇ ਵਿੱਚ
ਵਿੱਕੀ ਪੱਪੂ ਜੀ।
ਅੱਜ ਰਾਮ
ਉਹ ਉਹਨਾਂ ਦੇ ਸੁਪੁੱਤਰ ਵੀ ਪਹੁੰਚੇ, ਬਹੁਤ ਬਹੁਤ ਧੰਨਵਾਦ।
ਉਸ ਵਿੱਚ ਬਹੁਤ ਚੰਗਾ ਲੱਗ ਰਿਹਾ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਰਾਮਨੌਮੀ ਦੀ ਯਾਤਰਾ 'ਚ
ਬਹੁਤ ਬਹੁਤ ਧੰਨਵਾਦ।
ਸ਼ੁਭ ਆਰੰਭ ਕਰਨ, ਪਹੁੰਚਣ।
ਸਾਡੇ ਕੋਲ ਸਾਡੇ
ਸਾਰਿਆਂ ਦਾ ਜੈ ਸ਼੍ਰੀ ਰਾਮ।